ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਹਿਬ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਭਾਵੇਂ ਅਸੀਂ ਸ਼ਤਾਬਦੀ ਰੂਪ ਵਿੱਚ ਤੇਰਾਂ ਤੇ ਚੌਦਾਂ ਤਰੀਕ ਨੂੰ ਮਨਾ ਚੁੱਕੇ ਹਾਂ, ਪਰ ਅਸਲ ਤੌਰ ਤੇ ਅੱਜ ਸਤਿਗੁਰਾਂ ਦਾ ਗੁਰਤਾ ਗੱਦੀ ਦਿਵਸ ਹੈ। ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਇਸੇ ਪਵਿੱਤਰ ਸਥਾਨ ਦੇ ਉੱਤੇ ਸੇਵਾ ਤੇ ਸਿਮਰਨ ਨੂੰ ਸਮਰਪਿਤ ਹੋ ਕੇ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਉਸ ਪਵਿੱਤਰ ਜੋਤ, ਜੇ ਉਸ ਜੋਤ ਦੇ ਵਿੱਚੋਂ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਗੁਰਤਾ ਗੱਦੀ ਬਖਸ਼ਿਸ਼ ਕੀਤੀ ਸੀ, ਉਸ ਗੁਰਤਾ ਗੱਦੀ ਦੇ ਅਧਿਕਾਰੀ ਬਣਾਇਆ। ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਉਸ ਸਮੇਂ ਰਚਨਾ ਕਰਕੇ ਜਿਹੜੇ ਸਮਾਜ ਦੇ ਦੱਬੇ ਤੇ ਲਤਾੜੇ ਹੋਏ ਲੋਕ ਸੀ, ਉਹਨਾਂ ਨੂੰ ਇੱਕ ਸਮਤਲ ਤੇ ਲਿਆ ਕੇ ਕਾਰ ਸੇਵਾ ਰੂਪੀ ਉਹਨਾਂ ਦਾ ਆਰਥਿਕ ਪੱਖ, ਉਹਨਾਂ ਦਾ ਸਮਾਜਿਕ ਪੱਖ, ਉਹਨਾਂ ਦਾ ਰਾਜਨੀਤਿਕ ਪੱਖ, ਸਾਰੇ ਪੱਖ ਉਜਾਗਰ ਕੀਤੇ ਤੇ ਉਸ ਪਵਿੱਤਰ ਸਥਾਨ ਦੀ ਰਚਨਾ ਕਰਕੇ ਸਰਬ ਸਾਂਝੀ ਵਾਲਤਾ ਦਾ ਸੰਦੇਸ਼ ਦਿੱਤਾ ਸਮੁੱਚੀ ਮਨੁੱਖਤਾ ਨੂੰ। ਔਰ ਇਹੋ ਕਾਰਨ ਆ ਕਿ ਸਤਿਗੁਰੂ ਜੀ ਦੇ ਉਸ ਪਵਿੱਤਰ ਸਥਾਨ ਤੇ ਕੋਈ ਵੀ ਮਨੁੱਖ ਜਿਹੜੇ ਨਮਸਕਾਰ ਕਰਨ ਜਾਂਦਾ, ਥੱਲੇ ਉਹਦੀਆਂ ਪੰਜ ਸੱਤ ਪੌੜੀਆਂ ਥੱਲੇ ਨੂੰ ਜਾਂਦਾ ਤੇ ਜਿਸਲੇ ਉੱਥੋਂ ਨਮਸਕਾਰ ਕਰਕੇ ਬਾਹਰ ਨੂੰ ਆਉਂਦਾ ਤੇ ਉੱਚਾ ਹੋ ਕੇ ਆਉਂਦਾ। ਇਹ ਸਤਿਗੁਰੂ ਜੀ ਨੇ ਨਿਮਾਣਤਾ ਸਿਧਾਂਤਕ ਤੌਰ ਤੇ ਮਨੁੱਖ ਨੂੰ ਉਦੇਸ਼ ਕੀਤਾ ਕਿ ਮਨੁੱਖ ਨੇ ਨਿਮਰਤਾ ਦੇ ਵਿੱਚ ਰਹਿਣਾ, ਸੇਵਾ ਦੇ ਸਿਮਰਨ ਦੇ ਵਿੱਚ ਰਹਿਣਾ। ਸੋ ਸਤਿਗੁਰਾਂ ਦਾ ਅੱਜ ਗੁਰਤਾ ਗੱਦੀ ਦਿਵਸ ਹੈ। ਨਾਲ ਦੀ ਨਾਲ ਐਸੇ ਸਥਾਨ ਦੇ ਉੱਤੇ ਗੁਰਦੁਆਰਾ ਬਾਉਲੀ ਸਾਹਿਬ, ਇਸ ਸਥਾਨ ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਮਨੁੱਖਤਾ ਦੇ ਬੜੇ ਵੱਡੇ ਪਰਉਪਕਾਰ ਕੀਤੇ। ਇੱਥੇ ਜਾਤ ਪਾਤ, ਵਰਨਵਾਦ ਬਹੁਤ ਵੱਡੇ ਪੱਧਰ ਤੇ ਸੀ। ਆਮ ਲੋਕਾਂ ਨੂੰ ਖੂਹਾਂ ਤੇ ਨਹੀਂ ਸੀ ਚੜ੍ਹਨ ਦਿੱਤਾ ਜਾਂਦਾ, ਕੱਚੇ ਭਾਂਡੇ ਤੋੜ ਦਿੱਤੇ ਜਾਂਦੇ ਸੀ। ਪਰ ਸਤਿਗੁਰਾਂ ਨੇ ਇਸ ਪਵਿੱਤਰ ਧਰਤੀ ਦੇ ਉੱਤੇ ਉਹ ਮਨੁੱਖਾਂ ਮਨੁੱਖਤਾ ਨੂੰ ਸਮਤਲ ਤੇ ਲਿਆਉਣ ਲਈ ਜਿੱਥੇ ਖੂਹ ਜਲ ਦੇ ਜਿਹੜੇ ਉਹ ਖੁਦਵਾਏ, ਨਾਲ ਗੁਰਦੁਆਰਾ ਬਾਉਲੀ ਸਾਹਿਬ ਸਾਰਿਆਂ ਲਈ ਇੱਕ ਸਾਂਝੀ ਵਾਲਤਾ ਦਾ ਕਿ ਇੱਥੇ ਕੋਈ ਊਚ ਨੀਚ ਨਹੀਂ, ਜਿਹੜਾ ਮਰਜ਼ੀ ਆ ਕੇ ਇਸ ਪਵਿੱਤਰ ਸਥਾਨ ਤੇ ਆ ਕੇ ਉਹ ਜਲ ਵੀ ਲੈ ਜਾਂਦੇ ਸੀ। ਇਹ ਇੱਕ ਗੁਰੂ ਸਾਹਿਬ ਨੇ ਸਾਨੂੰ ਬਰਾਬਰਤਾ ਬਖਸ਼ਿਸ਼ ਕੀਤੀ ਸੀ। ਜੇ ਸਤਿਗੁਰੂ ਜੀ ਦਾ ਸਮਾਜਿਕ ਪੱਖ ਦੇਖ ਲਵਾਂ, ਜਿੱਥੇ ਇਹ ਸਮਾਜਿਕ ਪੱਖ ਸਤਿਗੁਰੂ ਜੀ ਨੇ ਉਜਾਗਰ ਕੀਤਾ, ਉੱਥੇ ਉਸ ਵੇਲੇ ਦੀ ਸਤੀ ਪ੍ਰਥਾ ਪਵਿੱਤਰ ਗੁਰਬਾਣੀ ਵੀ ਸਤਿਗੁਰਾਂ ਨੇ ਉਸ ਸਿਰਲੇਖ ਹੇਠ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਵਿੱਚ ਦਰਜ ਕੀਤੀ ਤੇ ਨਾਲ ਸਤੀ ਪ੍ਰਥਾ ਨੂੰ ਖਤਮ ਵੀ ਕੀਤਾ ਤੇ ਨਾਲ ਜਿਹੜਾ ਪੁਨਰ ਵਿਆਹ ਸੀ, ਕਿਉਂਕਿ ਉਸ ਵੇਲੇ ਇੱਕ ਇਹ ਸਮਾਜਿਕ ਲਾਹਨਤ ਬਣੀ ਹੋਈ ਸੀ ਕਿ ਜਿਹੜੀ ਇਸਤਰੀ ਇੱਕ ਵਾਰੀ ਵਿਆਹੀ ਜਾਂਦੀ ਉਹਨੂੰ ਨਾਲ ਹੀ ਸੜਨਾ ਪੈਂਦਾ ਸੀ, ਤੇ ਸਤਿਗੁਰੂ ਜੀ ਨੇ ਇਹ ਸਮਾਜਿਕ ਲਾਹਨਤ ਵੀ ਖਤਮ ਕੀਤੀ ਤੇ ਸਤਿਗੁਰੂ ਜੀ ਨੇ ਊਚ ਨੀਚ ਵੀ ਖਤਮ ਕੀਤੀ। ਉਸ ਵੇਲੇ ਦਾ ਅਕਬਰ ਬਾਦਸ਼ਾਹ, ਕਿਉਂਕਿ ਮੁਸਲਮਾਨਾਂ ਦੇ ਵਿੱਚ ਬਾਦਸ਼ਾਹ ਹੁੰਦੇ ਸੀ, ਉਹਨੂੰ ਵੀ ਇੱਕ ਸਮਤਲ ਦੇ ਵਿੱਚ ਪੰਗਤ ਦੇ ਵਿੱਚ ਬੈਠ ਕੇ ਬਰਾਬਰ ਬਾਕੀਆਂ ਦੇ ਪ੍ਰਸ਼ਾਦਾ ਛਕਾਇਆ। ਸੋ ਜਿੱਥੇ ਸਤਿਗੁਰੂ ਜੀ ਨੇ ਸਮਾਜਿਕ ਤੌਰ ਤੇ, ਆਰਥਿਕ ਤੌਰ ਤੇ ਇਸ ਸ਼ਹਿਰ ਨੂੰ ਵਸਾਉਣਾ ਕੀਤਾ, ਉੱਥੇ ਸਤਿਗੁਰੂ ਜੀ ਨੇ ਸਤਾਰਾਂ ਰਾਗਾਂ ਵਿੱਚ ਪਵਿੱਤਰ ਗੁਰਬਾਣੀ ਉਹ ਵੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਵਿੱਚ ਅੰਕਿਤ ਕੀਤੀ। ਸੋ ਅੱਜ ਆਪਾਂ ਉਸ ਸਤਿਗੁਰੂ ਜੀ ਦਾ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਉਹਨਾਂ ਦਾ ਜੋਤੀ ਜੋਤ ਦਿਵਸ ਚਾਰ ਸੌ ਪੰਜਾਹਵਾਂ ਸ਼ਤਾਬਦੀ ਦੇ ਰੂਪ ਦੇ ਵਿੱਚ ਮਨਾ ਰਹੇ ਹਾਂ। ਸੋ ਗੁਰੂ ਸਾਹਿਬ ਕਿਰਪਾ ਕਰਨ, ਅੱਜ ਨਹੀਂ ਇਹ ਦਸ ਦਿਨ ਹੋ ਗਏ ਸਮਾਗਮ ਚੱਲਦਿਆਂ ਨੂੰ। ਅੱਜ ਅੰਮ੍ਰਿਤ ਵੇਲੇ ਤੋਂ ਹੀ ਬੱਚਿਆਂ ਦੇ ਸ਼ਬਦ ਗਾਇਨ ਮੁਕਾਬਲੇ ਤੇ ਉਹਨਾਂ ਦੇ ਨਾਲ ਆ ਬਾਅਦ ਦੁਪਹਿਰ ਤਕਾਲਾਂ ਨੂੰ ਗੱਤਕੇ ਦੇ ਜਿਹੜੇ ਜੌਹਰ ਉਹ ਵੀ ਸਿੰਘ ਦਿਖਾਲਣਗੇ। ਕੱਲ੍ਹ ਨੂੰ ਇੱਕ ਮਹਾਨ ਨਗਰ ਕੀਰਤਨ, ਤੇ ਮੈਂ ਤੁਹਾਡੇ ਮੀਡੀਆ ਰਾਹੀਂ ਵੀ ਕਹਿਣਾ ਚਾਹੁੰਦਾ ਕਿ ਉਹ ਸਤਿਗੁਰਾਂ ਦੇ ਉਸ ਪਵਿੱਤਰ ਸਿਧਾਂਤ ਨੂੰ ਸਮਰਪਿਤ ਆ, ਤੇ ਸੱਚ ਕਰਕੇ ਜਾਣਿਓ ਗੁਰੂ ਸਾਹਿਬ ਆਪ ਹੀ ਵਰਤ ਰਹੇ। ਜਿੰਨਾ ਸੰਗਤਾਂ ਦੇ ਵਿੱਚ ਉਤਸ਼ਾਹ ਆ, ਜਿੰਨਾ ਜਥੇਬੰਦੀਆਂ ਦੇ ਵਿੱਚ ਉਤਸ਼ਾਹ ਆ, ਉਹ ਕੱਲ੍ਹ ਨੂੰ ਮਹਾਨ ਨਗਰ ਕੀਰਤਨ ਸਵੇਰੇ ਅਖੰਡ ਪਾਠਾਂ ਦੇ ਭੋਗਾਂ ਤੋਂ ਬਾਅਦ ਸਾਢੇ ਅੱਠ ਵਜੇ ਇਸ ਪਵਿੱਤਰ ਧਰਤੀ ਨੂੰ ਖਡੂਰ ਸਾਹਿਬ ਤੋਂ ਚਾਲੇ ਪਾਊਗਾ। ਮੈਂ ਸਾਰੀ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਘਰ ਦਾ ਕੋਈ ਜੀ ਘਰਾਂ 'ਚ ਨਾ ਰਹੇ, ਇਉਂ ਸਮਝੋ ਕਿ ਗੁਰੂ ਅਮਰਦਾਸ ਪਾਤਸ਼ਾਹ ਸਾਡੇ ਨਾਲ ਹੀ, ਕੱਲ੍ਹ ਦਾ ਦਿਨ ਜਿਹੜਾ ਆ ਉਹ ਸਾਡੇ ਨਾਲ ਹੀ ਆ। ਸੋ ਇਹ ਜਿਹੜਾ ਨਾਲ ਕਹਿਣ ਤੋਂ ਭਾਵ ਪਵਿੱਤਰ ਗੁਰਬਾਣੀ ਗੁਰਸ਼ਬਦ ਜਿਹੜੇ ਮਨੁੱਖ ਪੜ੍ਹਦਾ, ਤੇ ਆਮ ਸਿਆਣੇ ਕਹਿੰਦੇ ਆ ਕਿ ਜੇ ਸਤਿਗੁਰੂ ਜੀ ਦੀ ਗੁਰਬਾਣੀ ਗਾਇਨ ਕਰੀਏ, ਸਮਝ ਲਓ ਉਹ ਸਤਿਗੁਰੂ ਜੀ ਉਸ ਵੇਲੇ ਨਾਲ ਹੀ ਆ। ਇਹ ਮਨੁੱਖ ਨੂੰ ਸਮਝਾਉਣ ਲਈ ਸੰਕੇਤਕ ਮਾਤਰ ਮਹਾਂਪੁਰਸ਼ਾਂ ਨੇ ਇੱਕ ਸੰਦੇਸ਼ ਦਿੱਤਾ। ਸੋ ਆਪਾਂ ਉਹਦੇ ਵਿੱਚ ਸ਼ਾਮਲ ਹੋਈਏ। ਪਰਸੋਂ ਨੂੰ ਅਠਾਰਾਂ ਤਰੀਕ ਨੂੰ ਫਿਰ ਸਾਰਾ ਦਿਨ ਤੇ ਸਾਰੀ ਰਾਤ ਉਹ ਵੱਡੇ ਸਮਾਗਮ ਜਿਹੜੇ ਆ ਇਸ ਧਰਤੀ ਤੇ ਜਿਹੜੇ ਆ ਚੱਲਣੇ ਆ। ਸੋ ਸਾਰੀ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ, ਵੱਧ ਤੋਂ ਵੱਧ ਇਸ ਸ਼ਤਾਬਦੀ ਦੇ ਵਿੱਚ ਆਪ ਵੀ ਸ਼ਾਮਲ ਹੋਈਏ, ਬੱਚਿਆਂ ਨੂੰ ਵੀ ਸ਼ਾਮਲ ਕਰੀਏ। ਤੇ ਮੈਨੂੰ ਖੁਸ਼ੀ ਵੀ ਆ ਕਿ ਅੱਜ ਮੈਂ ਜਿਹੜੇ ਸਟੇਜ ਤੇ ਆਇਆ ਤੇ ਢਾਡੀ ਸੀਤਲ ਸਿੰਘ ਜਿਹੜਾ ਭੀਸ਼ਮ ਪਿਤਾਮਾ ਸੀ ਢਾਡੀਆਂ ਦਾ, ਉਹਨੂੰ ਇੱਕ ਮਾਣ ਸੀ ਬਹੁਤ ਵੱਡਾ, ਤੇ ਉਸ ਅਕੈਡਮੀ ਦੇ ਵਿੱਚੋਂ ਬੱਚੇ ਜਿਹੜੇ ਆ ਉਹ ਢਾਡੀ ਵਾਰਾਂ ਗਾਇਨ ਕਰਾ ਰਹੇ ਸੀ। ਤੇ ਮੈਨੂੰ ਪਿਛੋਕੜ ਵੱਲ ਚੇਤਾ ਆਇਆ ਕਿ ਦਇਆ ਸਿੰਘ ਦਿਲਬਰ ਪਾਖਰਪੁਰੀ ਸਾਹਿਬ ਤੇ ਭਾਈ ਸੀਤਲ ਸਾਹਿਬ ਸੀਤਲ, ਉਹ ਹਮੇਸ਼ਾ ਸੋਹਣ ਸਿੰਘ ਸੀਤਲ, ਜਿਹੜੇ ਢਾਡੀ ਕਲਾ ਦੇ ਇੱਕ ਮੈਂ ਸਮਝਦਾ ਭੀਸ਼ਮ ਪਿਤਾਮਾ ਸੀਗੇ, ਉਹ ਐਵੇਂ ਦੇ ਅੱਜ ਜਥੇ ਮੈਂ ਦੇਖਿਆ ਇੱਥੇ ਉਸ ਜੋਸ਼ ਦੇ ਨਾਲ ਬੋਲ ਰਹੇ ਸੀ ਤੇ ਛੋਟੇ ਬੱਚਿਆਂ ਨੇ ਵੀ ਤਾਂਤੀ ਸਾਜ਼ਾਂ ਦੇ ਨਾਲ ਕੀਰਤਨ ਕੀਤਾ, ਜਿਹੜੇ ਸਾਡੇ ਵੱਖ-ਵੱਖ ਸਕੂਲਾਂ ਚੋਂ, ਵੱਖ-ਵੱਖ ਮਿਸ਼ਨਰੀ ਕਾਲਜਾਂ ਦੇ ਵਿੱਚੋਂ ਆਏ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਵੱਧ ਤੋਂ ਵੱਧ ਸ਼ਾਮਲ ਹੋਈਏ। ਸ਼ਾਮਲ ਹੋ ਕੇ ਇੱਕ ਮੈਂ ਨਿਮਰਤਾ ਸਹਿਤ ਜ਼ਰੂਰ ਬੇਨਤੀ ਕਰਨੀ ਚਾਹੁੰਦਾ, ਗੁਰੂ ਦਸਮ ਪਾਤਸ਼ਾਹ ਜੀ ਨੇ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਨੂੰ, ਗੁਰੂ ਪੰਥ ਨੂੰ ਸਮਰਪਿਤ ਹੋ ਕੇ ਤੇ ਖੰਡੇ ਬਾਟੇ ਦੀ ਪੌਲ ਛਕ ਕੇ ਤੇ ਤਿਆਰ ਬਰ ਤਿਆਰ ਹੋ ਕੇ ਨਿਤਨੇਮੀ ਹੋਣਾ, ਗੁਰਬਾਣੀ ਗਾਇਨ ਵੀ ਕਰਨੀ, ਚਾਰ ਬਚਰ ਕੁਰਹਿਤਾਂ ਤੋਂ ਬਚਣਾ ਵੀ ਆ ਤੇ ਪੰਥ ਨੂੰ ਸਮਰਪਿਤ ਹੋ ਕੇ ਗੁਰਬਾਣੀ ਅਨੁਸਾਰ ਆਪਣਾ ਜੀਵਨ ਜਿਉਣਾ, ਇਹੋ ਮੈਂ ਸਮਝਦਾ ਪਵਿੱਤਰ ਸੰਦੇਸ਼ ਸਾਰਿਆਂ ਵਾਸਤੇ ਆ। ਸੋ ਬਹੁਤ ਬਹੁਤ ਧੰਨਵਾਦ ਮੇਰੇ ਸਾਰੇ ਸਾਥੀ ਜਿਨ੍ਹਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ। ਮਹਿਤਾ ਸਾਹਿਬ, ਕਿਉਂਕਿ ਇਹਨਾਂ ਨੂੰ ਇਹ ਕਮਾਂਡ ਦਿੱਤੀ ਸੀ, ਇਹਨਾਂ ਦੇ ਨਾਲ ਸਾਰੀ ਸਬ ਕਮੇਟੀ ਸੀ, ਮੇਰੇ ਨਾਲ ਬੂ ਸਾਹਿਬ ਬੈਠੇ ਆ, ਇਧਰ ਆਪਣੇ ਬਾਬਾ ਬੂਟਾ ਸਿੰਘ ਜੀ, ਅਜਵਾਇ ਸਿੰਘ ਜੀ ਅਭਿਆਸੀ ਸਾਰੇ ਬੈਠੇ ਆ ਤੇ ਸਾਡੇ ਸਕੱਤਰ ਧਰਮ ਪ੍ਰਚਾਰ ਤੇ ਦੂਸਰੇ ਸਕੱਤਰ, ਸਾਰਿਆਂ ਨੇ ਬਹੁਤ ਵੱਡੀ ਮਿਹਨਤ ਕੀਤੀ ਆ। ਔਰ ਮਿਹਨਤ ਕਹਿਣ ਤੋਂ ਭਾਵ ਕਿਉਂਕਿ ਇੱਕ ਸ਼ਤਾਬਦੀ ਦੀ ਰੂਪਰੇਖਾ ਲਿਖਣੀ ਹੁੰਦੀ ਆ, ਉਹ ਰੂਪ ਲਿਖਾ ਰੂਪਰੇਖਾ ਏਡੇ ਪੱਧਰ ਤੇ ਲਿਖੀ ਗਈ ਕਿ ਪਰਸੋਂ ਨੂੰ ਤਾਂ ਲੋਕ ਇੱਥੇ ਆਉਣਗੇ ਹੀ। ਅੱਜ ਮੈਂ ਦੇਖਦਾ ਜਿਵੇਂ ਮੈਂ ਪਾਟੇ ਆਉਣਾ ਆਪਣੇ ਹੁਸ਼ਿਆਰਪੁਰੋਂ, ਜਿੰਨਾ ਸੰਗਤ ਵਿੱਚ ਉਤਸ਼ਾਹ ਆ, ਇਹ ਇਸ ਗੱਲ ਦੀ ਅਗਵਾਈ ਆ ਕਿ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ। ਇਹ ਪੰਜਾਬ ਅੱਜ ਵੀ ਗੁਰਾਂ ਦੇ ਨਾਂ ਤੇ ਜਿਉ ਰਿਹਾ। ਇਹੋ ਹੀ ਕਾਰਨ ਆ ਕਿ ਹਰ ਇੱਕ ਬੱਚਾ, ਮਾਈ, ਭੁਝੰਗੀ, ਨੌਜਵਾਨ ਇਸ ਧਰਤੀ ਤੇ ਨਤਮਸਤਕ ਹੋਣ ਆ ਰਹੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।